ਕਿ ਜਿੱਥੇ ਬੈਠੇ ਹੋ ਉੱਥੇ ਹੀ ਬੈਠੇ ਰਹੋ। ਜੋਗਿੰਦਰ ਉਗਰਾਹਾਂ ਨੂੰ ਰਿਹਾਅ ਕਰ ਦਿੱਤਾ ਉਹਨਾਂ ਨੇ, ਰਾਜੇਵਾਲ ਨੂੰ ਰਿਹਾਅ ਕਰ ਦਿੱਤਾ, ਪਰ ਸੈਂਕੜੇ ਹੋਰ ਜਿਹੜੇ ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਗਏ ਹੋਏ ਨੇ, ਥਾਣਿਆਂ ਦੇ ਵਿੱਚ ਗਏ ਹੋਏ ਨੇ, ਉਹਦਾ ਕੀ ਬਣਦਾ, ਇਹ ਵੀ ਅਸੀਂ ਕੱਲ੍ਹ ਤੱਕ ਦੇਖਾਂਗੇ। ਕਿਸੇ ਵੀ ਲੀਡਰ ਨੇ, ਕਿਸੇ ਵੀ ਆਗੂ ਨੇ ਜਲਦੀ ਨਹੀਂ ਕਰਨੀ। ਜਿੰਨੇ ਸੰਯੁਕਤ ਮੋਰਚੇ ਦੇ ਲੀਡਰ ਹੈ, ਸਾਰਿਆਂ ਨਾਲ ਮੇਰਾ ਤਾਲਮੇਲ ਹੈ, ਕਿਸੇ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਪ੍ਰੈਸ ਬਿਆਨ ਅਸੀਂ ਜਾਰੀ ਕਰ ਦਿੱਤਾ ਅੱਜ, ਉਹ ਪ੍ਰੈਸ ਬਿਆਨ ਦੇ ਵਿੱਚ ਵੀ ਸਾਰਾ ਕੁਝ ਜੋ ਮੈਂ ਬੋਲਦਾ ਇਹੀ ਆਇਆ ਹੋਇਆ। ਜਲਦਬਾਜ਼ੀ ਦੇ ਵਿੱਚ ਕੋਈ ਵੀ ਫੈਸਲਾ ਨਾ ਲਓ। ਜਿੱਥੇ ਵੀ ਬੈਠੇ ਹੋ, ਜਿਹੜੇ ਧਰਨੇ ਵੀ ਤੇ ਬੈਠੇ ਹੋ, ਉੱਥੇ ਹੀ ਡਟੇ ਰਹੋ। ਜਿੰਨਾ ਭਗਵੰਤ ਮਾਨ ਨੇ ਸਾਨੂੰ ਜਲੀਲ ਕੀਤਾ ਤੇ ਅਜੇ ਵੀ ਕਰ ਰਿਹਾ ਉਹ, ਤੇ ਉਹਨੂੰ ਇਹ ਸੋਚਣਾ ਪਊਗਾ ਮੁੜ ਕੇ ਕਿ ਜੋ ਮੈਂ ਕਰ ਰਿਹਾ ਕੀ ਇਹ ਠੀਕ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ। ਜਿਹੜੀਆਂ ਵਿਰੋਧੀ ਪਾਰਟੀਆਂ ਉਹ ਵੀ ਬੋਲ ਰਹੀਆਂ, ਭਾਵੇਂ ਆਪਣੇ ਤੌਰ ਤੇ ਬੋਲ ਰਹੀਆਂ।